ਸਟਿਫਨੈਸ ਕਾਫੀ ਸੀ ਮੇਰੀ ਨੈਕ ਦੇ ਉੱਤੇ, ਇਹਨਾਂ ਨੇ ਮਸਾਜ ਕੀਤੀ ਹੈ ਆਇਲ ਦੇ ਨਾਲ।
ਸਟਿਫਨੈਸ ਮਤਲਬ ਉਹ ਕੀ ਹੁੰਦੀ ਹੈ ਜੀ?
ਜਕੜਨ ਫੀਲ ਹੋ ਰਹੀ ਸੀ, ਉਹ ਹੁਣ ਘਟੀ ਹੈ ਮਸਾਜ ਕਰਵਾ ਕੇ ਨਾ।
ਕਰਵਾਉਂਦੇ ਸਾਰ ਘਟ ਗਈ?
ਨਾਲ ਹੀ ਘਟ ਗਈ ਹੈ।
ਸਰਵਾਈਕਲ ਕਰਕੇ ਨਾ ਜੀ ਇਹ ਪੂਰੀ ਜਕੜਨ ਹੋਈ ਵੀ, ਮਤਲਬ ਇਹ ਮਸਲ ਪੂਰੇ ਟਾਈਟ ਹੋਏ ਵੇ ਸੀਗੇ। ਇਸ ਗਰੀਸ ਦੇ ਨਾਲ ਭੈਣ ਦੀ ਇਹ ਮਸਾਜ ਕਰੀ ਹੈ ਤੇ 5-7 ਮਿੰਟਾਂ ਬਾਅਦ ਭੈਣ ਕਹਿ ਰਹੀ ਹੈ ਮੈਨੂੰ ਐਂ ਹਲਕਾ ਮਹਿਸੂਸ ਹੋ ਰਿਹਾ ਹੈ।
ਕਿੰਨੇ ਕੁ ਟਾਈਮ 'ਚ ਤੁਹਾਨੂੰ ਲੱਗਿਆ ਕਿ ਫਰਕ ਪੈਣਾ ਜਿਹੜਾ ਥੋੜਾ ਸ਼ੁਰੂ ਹੋ ਗਿਆ ਸੀ?
ਝੂਠ ਨਹੀਂ ਬੋਲਦੀ, 5-6 ਮਿੰਟਾਂ ਬਾਅਦ ਹੀ ਮੈਨੂੰ ਫਰਕ ਪੈਣਾ ਸ਼ੁਰੂ ਹੋਇਆ।
ਜਦੋਂ ਪਹਿਲਾਂ ਸੀ ਉਦੋਂ ਪੇਨ ਫੀਲ ਹੁੰਦੀ ਸੀ ਜਦੋਂ ਮੈਂ ਤੁਰਦੀ ਸੀ, ਹੁਣ ਮਤਲਬ ਕਿ ਠੀਕ ਲੱਗਦਾ, ਰਿਲੀਫ ਹੈ। ਹਾਂਜੀ।
ਮਤਲਬ ਹੁਣ ਤੁਰਨ ਲੱਗੇ, ਤੁਰ ਕੇ ਦੇਖਿਓ, ਪੇਨ ਰਿਲੀਫ ਮਿਲ ਰਹੀ ਹੈ? ਪੇਨ ਹੋ ਰਹੀ ਹੈ?
ਨਹੀਂ, ਹੁਣ ਠੀਕ ਹੈ, ਬੈਟਰ ਹੈ।
ਹੁਣ ਠੀਕ ਹੈ, ਬੈਟਰ।
ਹਾਂਜੀ।
18 ਜੜੀ ਬੂਟਿਆਂ ਦਾ ਤੇਲ ਹੈ, ਉਹਦਾ ਇਹ ਗਰੀਸ ਬਣਾਇਆ ਹੋਇਆ ਹੈਗਾ, ਉਹਦੀ ਅਸੀਂ ਮਸਾਜ ਕਰਦੇ ਹਾਂ। ਬਾਕੀ ਉਹਦੀ ਕਮਾਲ ਹੈ, ਬਾਕੀ ਮੇਰਾ ਸਤਿਗੁਰ ਬਾਬਾ ਨਾਨਕ ਹੈ, ਉਹਦੀ ਕਮਾਲ ਹੈ।
ਗੋਡਿਆਂ ਦੇ ਦਰਦਾਂ ਤੋਂ ਛੁਟਕਾਰਾ ਪਾਓ, ਗੋਡੇ ਮੋਢੇ ਸਰਵਾਈਕਲ ਦਾ ਇਲਾਜ ਆਯੁਰਵੇਦ ਤਰੀਕੇ ਨਾਲ, ਕੋਈ ਟੀਕਾ ਕੋਈ ਗੋਲੀ ਕੁਝ ਨਹੀਂ ਕਰਦੇ ਜੀ?
ਬਿਲਕੁਲ ਜੀ ਬਿਲਕੁਲ, ਕੋਈ ਪੇਨ ਕਿਲਰ ਨਹੀਂ ਦਿੰਦੇ, ਕੋਈ ਟੀਕਾ ਨਹੀਂ ਕਰਦੇ ਲਾਉਂਦੇ, ਕੋਈ ਆਪਰੇਸ਼ਨ ਨਹੀਂ ਸਾਡੇ ਕੋਲ।
ਕੀ ਕੀਤਾ ਤੁਹਾਡੇ ਨਾਲ ਇਹਨਾਂ ਨੇ ਇਸ ਤਰ੍ਹਾਂ ਦਾ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਥੋੜਾ ਬਹੁਤ ਫਰਕ ਜਿਹੜਾ?
ਤੇਲ ਦਾ ਮਾਲਿਸ਼ ਕਰੀ, ਤੇਲ ਦੀ ਮਾਲਿਸ਼ ਕਰੀ।
ਮਾਲਿਸ਼ ਕਰੀਏ?
ਹਾਂਜੀ।
ਕਿੱਥੇ, ਗੋਡਿਆਂ ਤੇ?
ਹਾਂਜੀ, ਗੋਡੇ ਤੇ।
ਪਹਿਲਾਂ ਨਾਲੋਂ ਦਰਦ ਘਟਿਆ?
ਹਾਂਜੀ।
ਕਿੰਨਾ ਘਟ ਗਿਆ?
ਥੋੜਾ ਘਟਿਆ। ਹਾਂ,
ਮਤਲਬ ਲਗਾਉਂਦੇ ਸਾਰ ਥੋੜਾ ਬਹੁਤ ਫਰਕ ਪਿਆ।
ਹਾਂਜੀ।
ਜਿਹੜੇ ਦੇਸੀ ਇਲਾਜ ਹੁੰਦੇ ਨੇ ਉਹ ਵਧੀਆ ਹੁੰਦੇ ਨੇ ਔਰ ਆਇਨਮੈਂਟ ਦਾ ਪਤਾ ਲੱਗ ਰਿਹਾ, ਉਹਦੇ ਚੋਂ ਹੀਟ ਨਿਕਲ ਰਹੀ ਹੈ।
ਕਿ ਮਤਲਬ ਤੁਹਾਡੇ ਇੱਥੇ ਹੁਣ ਗਰਦਨ 'ਚ ਮਤਲਬ ਗਰਮ ਗਰਮ ਲੱਗ ਰਿਹਾ,
ਨਿੱਘਾ ਜਿਹਾ ਫੀਲ ਹੋ ਰਿਹਾ, ਉਹਦੇ ਨਾਲ ਆਰਾਮ ਆ ਰਿਹਾ।
ਅੱਛਾ, ਹੁਣੇ ਤੁਸੀਂ ਮਸਾਜ ਕਰਵਾ ਰਹੇ ਸੀ, ਕੀ ਪ੍ਰੋਬਲਮ ਹੈ?
ਲੋਅਰ ਬੈਕ ਪੇਨ ਦੀ ਪ੍ਰੋਬਲਮ।
19 21 ਦਾ ਮਾੜਾ ਮੋਟਾ ਕੁਝ ਫਰਕ?
ਚਲੋ ਇਦਾਂ ਥੋੜਾ ਜਿਹਾ ਰਿਲੈਕਸ ਤਾਂ ਹੁੰਦਾ ਹੀ ਹੈ।
ਇਹ ਇਸ ਤਰ੍ਹਾਂ ਗਰੀਸ ਦੇ ਵਿੱਚ ਇਸ ਤਰ੍ਹਾਂ ਦਾ ਹੈ ਕੀ?
18 ਜੜੀ ਬੂਟਿਆਂ ਦਾ ਐਸੈਂਸ਼ੀਅਲ ਆਇਲ ਹੈ, ਆਹ ਕਲਰ ਹੈ ਬਸ
ਆਹੀ ਚੀਜ਼ ਹੈ ਆ। ਤੁਹਾਡੇ ਵੀ ਇਹੀ ਲਗਾਇਆ ਸੀ ਭੈਣ ਜੀ?
ਇਹੀ ਲਗਾਇਆ ਜੀ, ਇਹੀ ਲਗਾਇਆ।
ਅੱਛਾ, ਇੰਨੀ ਛੇਤੀ ਤਾਂ ਗੋਲੀ ਵੀ ਨਹੀਂ ਕੰਮ ਕਰਦੀ ਜਿੰਨੀ ਛੇਤੀ ਤੁਸੀਂ ਨਿਕਲ ਕੇ ਆਏ।
ਫਿਰ ਉਹ ਪਰਮਾਤਮਾ ਦੀ ਮਿਹਰ ਆ ਬਈ, ਉਹਨਾਂ ਨੂੰ ਵਿਸ਼ਵਾਸ ਹੈ ਉਹਨਾਂ ਤੇ ਪੂਰਾ।
ਲੋਕ ਨੇ ਵੱਡੀ ਗਿਣਤੀ 'ਚ ਇੱਥੇ ਆ ਰਹੇ ਨੇ, ਆਪਣੀ ਮਸਾਜ ਹੈਗੀ ਹੈ ਉਹ ਗੋਡਿਆਂ ਦੀ, ਮੋਢਿਆਂ ਦੀ, ਸਰਵਾਈਕਲ ਦੀ ਇੱਥੋਂ ਕਰਵਾ ਰਹੇ ਨੇ।
ਜਿਹੜੇ ਆ ਗੋਡੇ ਮੋਢੇ ਸਰਵਾਈਕਲ ਬੈਕ ਪੇਨ ਦੀ ਪ੍ਰੋਬਲਮ ਤੋਂ, ਤਕਲੀਫ ਤੋਂ ਆਪਾਂ ਨਿਜਾਤ ਦਵਾ ਰਹੇ ਹਾਂ। ਮਾਤਾ, ਤੁਸੀਂ ਜਦੋਂ ਆਏ ਸੀ ਸਾਡੇ ਕੋਲੇ, ਤੁਹਾਨੂੰ ਉਦੋਂ ਕਿਵੇਂ ਲੱਗਿਆ ਤੇ ਹੁਣ ਮਸਾਜ ਕਰਨ ਤੋਂ ਬਾਅਦ ਕਿਸ ਤਰ੍ਹਾਂ ਲੱਗਿਆ?
ਹਾਂਜੀ। ਘੱਟ ਵਾ ਹੁਣ ਜੀ, ਘੱਟ ਵਾ।
ਹੈ? ਪਹਿਲਾਂ ਨਾਲੋਂ ਦਰਦ ਘਟਿਆ?
ਹਾਂਜੀ।
ਕਿੰਨਾ ਘਟ ਗਿਆ?
ਥੋੜਾ ਘਟਿਆ, ਬਾਕੀ ਸਵੇਰੇ ਤੁਰ ਕੇ ਪਤਾ ਲੱਗੂ।
ਹਾਂ, ਪਹਿਲਾਂ ਨਾਲੋਂ ਕਾਫੀ ਰਿਲੀਫ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਕੀ ਨਾਮ ਆ ਤੁਹਾਡਾ?
ਮਹਿੰਦਰ ਕੌਰ।
ਮਹਿੰਦਰ ਕੌਰ।
ਹਾਂਜੀ, ਇੱਥੇ ਹੀ 10 ਪੇਜ।
ਕਿੱਥੋਂ ਆਏ ਹੋ ਤੁਸੀਂ? 10 ਫੇਸ ਮੋਹਾਲੀ ਤੋਂ ਜੀ। 10 ਫੇਸ ਮੋਹਾਲੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਸੁੱਖ ayurveda ਵੱਲੋਂ ਗੋਡਿਆਂ ਦੀ ਫ੍ਰੀ ਮਸਾਜ ਦਾ ਜਿਹੜਾ ਅਸੀਂ ਕਹਿ ਲਈਏ ਕਿ ਇੱਕ ਲੰਗਰ ਰੂਪੀ ਕੈਂਪ ਹੈਗਾ ਜਿਹੜਾ ਇੱਥੇ ਲਗਾਇਆ ਗਿਆ ਔਰ ਲੋਕ ਹੈਗੇ ਨੇ ਇਸ ਤੋਂ ਫਾਇਦਾਯਾਬ ਹੋ ਰਹੇ ਨੇ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ, ਗੋਡਿਆਂ ਦੇ ਦਰਦਾਂ ਤੋਂ ਛੁਟਕਾਰਾ ਪਾਓ, ਗੋਡੇ ਮੋਢੇ ਸਰਵਾਈਕਲ ਦਾ ਇਲਾਜ ਆਯੁਰਵੇਦ ਤਰੀਕੇ ਨਾਲ, ਨਾ ਟੀਕਾ ਨਾ ਆਪਰੇਸ਼ਨ ਤੋਂ ਬਗੈਰ ਕੀਤਾ ਜਾਂਦਾ। ਸਾਡੇ ਨਾਲ ਇੱਕ ਮਾਤਾ ਜੀ ਨੇ। ਮਾਤਾ ਜੀ, ਗੱਲ ਦੱਸ ਰਹੇ ਸੀ ਤੁਸੀਂ ਇਹਨਾਂ ਨੂੰ, ਰਾਜਵਿੰਦਰ ਜੀ ਹੋਣਾ ਨੂੰ, ਕੀ ਕੀਤਾ ਤੁਹਾਡੇ ਨਾਲ ਇਹਨਾਂ ਨੇ ਇਸ ਤਰ੍ਹਾਂ ਦਾ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਥੋੜਾ ਬਹੁਤ ਫਰਕ ਜਿਹੜਾ?
ਹਾਂਜੀ। ਹਾਂਜੀ। ਤੇਲ ਦਾ ਮਾਲਿਸ਼ ਕਰੀ, ਤੇਲ ਦੀ ਮਾਲਿਸ਼ ਕਰੀ ਹੈ।
ਹਾਂਜੀ, ਮਾਲਿਸ਼ ਕਰੀਏ ਕਿੱਥੇ, ਗੋਡਿਆਂ ਤੇ?
ਹਾਂਜੀ। ਹਾਂਜੀ, ਗੋਡੇ ਤੇ।
ਅੱਛਾ, ਕਿੰਨਾ ਕੁ ਤੁਸੀਂ ਦੱਸ ਰਹੇ ਸੀ ਕਿਵੇਂ ਫਰਕ ਕਿਵੇਂ ਪਿਆ?
ਥੋੜਾ ਜਿਹਾ ਤਾਂ ਪਿਆ, ਬਾਕੀ ਜੇ ਸਵੇਰੇ, ਹਾਂਜੀ, ਸਵੇਰੇ ਠੀਕ ਹੈ।
ਥੋੜਾ ਜਿਹਾ ਫਰਕ ਪਿਆ। ਕੀ ਕੀਤਾ ਇਸ ਤਰ੍ਹਾਂ? ਤੁਸੀਂ ਧੁੱਪੇ ਵੀ ਬੈਠੇ ਸੀ, ਧੁੱਪੇ ਬਿਠਾਇਆ ਤਾਂ?
ਕਹਿੰਦੇ ਧੁੱਪੇ ਬੈਠੋ।
ਅੱਛਾ, ਮਤਲਬ ਲਗਾਉਂਦੇ ਸਰ ਥੋੜਾ ਬਹੁਤ ਫਰਕ ਪਿਆ।
ਹਾਂ। ਹਾਂਜੀ, ਹੋਰ ਪੈ ਜਾਏਗਾ ਜੇ ਹੋਏਗਾ ਤਾਂ ਦੇਖੋ।
ਜੀ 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 ਜੀ, ਚਲੋ ਬਹੁਤ ਬਹੁਤ ਸ਼ੁਕਰੀਆ।
ਹਾਂਜੀ।
ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਲੋਕ ਨੇ ਵੱਡੀ ਗਿਣਤੀ 'ਚ ਇੱਥੇ ਆ ਰਹੇ ਨੇ, ਆਪਣੀ ਮਸਾਜ ਹੈਗੀ ਹੈ ਉਹ ਗੋਡਿਆਂ ਦੀ, ਮੋਢਿਆਂ ਦੀ, ਸਰਵਾਈਕਲ ਦੀ ਇੱਥੋਂ ਕਰਵਾ ਰਹੇ ਨੇ। ਸਾਡੇ ਨਾਲ ਸੁੱਖ ayurveda ਦੇ MD Rajwinder Singh Gill ਸਾਹਿਬ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਾਂਗੇ। ਪ੍ਰਧਾਨ ਜੀ, ਹਮੇਸ਼ਾ ਤੁਸੀਂ ਜਿਹੜੇ ਇਸ ਤਰ੍ਹਾਂ ਦੇ ਕਾਰਜ ਹੈਗੇ, ਇਸ ਤਰ੍ਹਾਂ ਦੇ ਲੰਗਰ ਹੈਗੇ ਨੇ, ਤੁਸੀਂ ਉਹ ਲਗਾਉਂਦੇ ਹੋ। ਅੱਜ ਇੱਥੇ ਗੋਡਿਆਂ ਦਾ, ਮੋਢਿਆਂ ਦਾ ਮਸਾਜ ਦਾ ਲੰਗਰ ਰੂਪੀ ਕੈਂਪ ਹੈਗਾ ਜਿਹੜਾ ਤੁਸੀਂ ਇੱਥੇ ਲਗਾਇਆ, ਕੀ ਕਾਰਨ ਹੈ?
ਹਾਂ, ਪਹਿਲਾਂ ਤਾਂ ਫਰੂਕੀ ਸਾਹਿਬ ਤੁਹਾਡਾ ਸਾਰਾ, ਤੁਹਾਡੀ ਟੀਮ ਦਾ, ਹਕੀਕਤ ਟੀਵੀ ਦੀ ਟੀਮ ਦਾ ਮੈਂ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਹੜੇ ਤੁਸੀਂ ਅੱਜ ਸਾਡੇ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਜਿਹੜਾ ਆਪਾਂ ਸੰਗਤਾਂ ਲਈ ਫ੍ਰੀ ਮਸਾਜ ਕੈਂਪ ਲਾਇਆ ਹੈ, ਉਹਦੇ ਵਿੱਚ ਤੁਸੀਂ ਸ਼ਮੂਲੀਅਤ ਕੀਤੀ ਹੈ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਮਹਾਰਾਜ ਨੇ ਸਾਨੂੰ ਨਾਮ ਜਪੋ, ਵੰਡ ਸਕੋ, ਕਿਰਤ ਕਰੋ ਦਾ ਜਿਹੜਾ ਤੇ ਹੋਕਾ ਦਿੱਤਾ ਹੈ, ਉਹਦੇ ਲਈ ਆਪਾਂ ਵੀ ਉਸੇ ਚੀਜ਼ ਦੇ ਨੂੰ ਲੈ ਕੇ ਆਪਾਂ ਚੱਲੇ ਹੋਏ ਹਾਂ ਵੀ ਜਿੰਨਾ ਵੀ ਆਪਾਂ ਕਿਰਤ ਕਰਦੇ ਹਾਂ ਉਹਦੇ ਵਿੱਚੋਂ ਕੁਛ ਨਾ ਕੁਛ ਦਸਵੰਧ ਕੱਢ ਕੇ ਜਿਹੜਾ ਆਪਾਂ ਸੰਗਤਾਂ ਨੂੰ ਆਪਾਂ ਇਹਦੇ ਆਪਣੇ ਦਸਵੰਧ ਦੇ ਵਿੱਚੋਂ ਕੋਈ ਸੇਵਾ ਕੀਤੀ ਜਾਵੇ। ਕਿ ਮਹਾਰਾਜ ਸਾਨੂੰ ਇਹੀ ਹੋਕਾ ਦੇ ਕੇ ਗਏ ਆ, ਕਿਰਤ ਕਰੋ, ਨਾਮ ਜਪੋ, ਵੰਡ ਸਕੋ। ਆਪਾਂ ਵੀ ਉਸੇ ਫਲਸਫੇ ਨੂੰ ਲੈ ਕੇ ਜਿਹੜੇ ਸੰਗਤਾਂ ਨੂੰ ਇਹ ਕੈਂਪ ਹੈ ਫ੍ਰੀ ਲਾ ਕੇ ਸੰਗਤਾਂ ਨੂੰ ਇਹ ਆਪਣੇ ਜਿਹੜੇ ਗੋਡੇ ਮੋਢੇ ਸਰਵਾਈਕਲ ਬੈਕ ਪੇਨ ਦੀ ਪ੍ਰੋਬਲਮ ਤੋਂ, ਤਕਲੀਫ ਤੋਂ ਆਪਾਂ ਨਿਜਾਤ ਦਵਾ ਰਹੇ ਹਾਂ। ਇਸ ਕਰਕੇ ਉਹਦੇ ਸੰਬੰਧ 'ਚ ਆਪਾਂ ਇੱਥੇ ਕੈਂਪ ਲਾਇਆ ਗੁਰਦੁਆਰਾ ਅੰਬ ਸਾਹਿਬ, ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦਾ ਗੁਰਦੁਆਰਾ ਅੰਬ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ, ਜਿਹੜਾ ਮੋਹਾਲੀ ਦੇ 8 ਫੇਸ ਵਿੱਚ ਸਥਿਤ ਹੈ ਜੀ।
ਜੀ ਜੀ, ਅੱਛਾ, ਇਸ ਵੇਲੇ ਕੀ ਕੀ ਪ੍ਰੋਬਲਮ ਆ ਤੁਹਾਡੇ ਕੋਲ ਇੱਥੇ ਕੈਂਪ ਦੇ ਵਿੱਚ ਲੈ ਕੇ ਆ ਰਹੇ ਨੇ ਰਾਜਵਿੰਦਰ ਜੀ?
ਕੈਂਪ ਦੇ ਵਿੱਚ ਪ੍ਰੋਬਲਮਾਂ ਲੈ ਕੇ ਤਾਂ ਤਕਰੀਬਨ ਗੋਡੇ ਮੋਢੇ ਵਾਲੇ ਤਾਂ ਬਹੁਤ ਜ਼ਿਆਦਾ ਆ ਰਹੇ ਆ, ਬਹੁਤ ਜ਼ਿਆਦਾ ਪੇਸ਼ੈਂਟ ਨੇ। ਉਸ ਤੋਂ ਬਾਅਦ ਆ ਗਿਆ ਵੈਰੀਕੋਜ ਵੇਨ ਹੈ, ਸ਼ੂਗਰ ਵਾਲੇ ਪੇਸ਼ੈਂਟ ਬਹੁਤ ਆ ਰਹੇ ਆ, ਅਲਰਜੀ ਵਾਲੇ ਬਹੁਤ ਆ ਰਹੇ ਆ, ਖੰਘ ਜ਼ੁਕਾਮ ਵਾਲੇ ਬਹੁਤ ਆ ਰਹੇ ਆ। ਅੱਜ ਕੱਲ੍ਹ ਜਿਹੜਾ ਮੌਸਮ ਚੇਂਜ ਹੋ ਰਿਹਾ ਉਹਦੇ ਨਾਲ ਖੰਘ ਦੀ ਬੜੀ ਲੋਕਾਂ ਨੂੰ ਸਮੱਸਿਆ ਹੈ, ਉਹ ਵੀ ਮੇਰੇ ਕੋਲੇ ਬਹੁਤ ਆ ਰਹੇ ਆ। ਤੇ ਸੀ ਬਖਤੌਰ ਦਾ ਜੂਸ ਹੈ, ਉਹਨੇ ਸਾਡੇ ਵੀ ਇੱਕ ਮਤਲਬ ਧੁੰਮਾਂ ਮਚਾਈਆਂ ਹੋਈਆਂ। ਜਿਹੜਾ ਜੂਸ ਹੈ ਉਹ ਆਪਾਂ ਸੰਗਤ ਨੂੰ ਪਿਲਾ ਕੇ, ਜਿਹੜਾ ਉਹਦੇ ਟੇਸਟ ਦਿਖਾ ਕੇ ਸੰਗਤਾਂ ਨੂੰ ਕਹਿੰਦੇ ਭਾਈ ਇਹ ਪੀਓ, ਬਿਮਾਰੀਆਂ ਤੋਂ ਛੁਟਕਾਰਾ ਪਾਓ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ।
ਹੂੰ।
ਸੋ ਕੁਝ ਕੁ ਹੋਰ ਲੋਕ ਵੀ ਇੱਥੇ ਨੇ ਜਿਹੜੇ ਇਸ ਵੇਲੇ ਮਸਾਜ ਕਰਾ ਰਹੇ ਨੇ ਜਾਂ ਮਸਾਜ ਕਰਵਾ ਕੇ ਹਟੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਤੇ ਸਮਝਾਂਗੇ ਉਹਨਾਂ ਦਾ ਐਕਸਪੀਰੀਅੰਸ ਕਿਹੋ ਜਿਹਾ ਹੈ। ਸੋ ਹੁਣੇ ਹੁਣੇ ਸਾਡੀ ਇੱਕ ਭੈਣ ਮਸਾਜ ਹੈ ਹੈਗੀ ਜਿਹੜੀ ਉਹ ਕਰਵਾ ਕੇ ਆਈ ਹੈ, ਉਹਨਾਂ ਦਾ ਐਕਸਪੀਰੀਅੰਸ ਅਸੀਂ ਵੀ ਜਾਣਦੇ ਹਾਂ ਕਿਹੋ ਜਿਹਾ ਐਕਸਪੀਰੀਅੰਸ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸੋਨੀਆ।
ਸੋਨੀਆ, ਕਿੱਥੋਂ ਆਏ ਹੋ ਸੋਨੀਆ ਜੀ ਤੁਸੀਂ?
ਸੈਕਟਰ 70 ਮੋਹਾਲੀ।
ਸੈਕਟਰ 70 ਤੋਂ। ਕੀ ਪ੍ਰੋਬਲਮ ਲੈ ਕੇ ਆਏ ਸੀ ਤੁਸੀਂ ਇੱਥੇ?
ਮੇਰੇ ਸਰਵਾਈਕਲ ਦੀ ਪ੍ਰੋਬਲਮ ਸੀਗੀ, ਪਲੱਸ ਮੇਰੇ ਗਿੱਟੇ ਦੇ ਉੱਤੇ ਸੱਟ ਲੱਗੀ ਹੋਈ ਸੀਗੀ, ਉਹ ਦਰਦਾਂ ਚੱਲ ਰਹੀਆਂ ਸੀ।
ਅੱਛਾ ਜੀ, ਅੱਛਾ, ਦਰਦਾਂ ਚੱਲ ਰਹੀਆਂ ਸੀ ਤੇ ਹੁਣ ਜੀ
ਹਾਂਜੀ। ਹੁਣ ਮੈਂ ਸਟਿਫਨੈਸ ਕਾਫੀ ਸੀ ਮੇਰੀ ਨੈਕ ਦੇ ਉੱਤੇ, ਇਹਨਾਂ ਨੇ ਮਸਾਜ ਕੀਤੀ ਹੈ ਆਇਲ ਦੇ ਨਾਲ।
ਸਟਿਫਨੈਸ ਮਤਲਬ ਉਹ ਕੀ ਹੁੰਦੀ ਹੈ ਜੀ?
ਅਕੜਨ, ਜਕੜਨ ਜੀ, ਹਾਂਜੀ, ਜਕੜਨ ਫੀਲ ਹੋ ਰਹੀ ਸੀ, ਉਹ ਹੁਣ ਘਟੀ ਹੈ ਮਸਾਜ ਕਰਵਾ ਕੇ ਨਾ।
ਅੱਛਾ, ਅੱਛਾ, ਜਕੜਨ ਜੀ ਹੁੰਦੀ। ਅੱਛਾ ਜੀ, ਕਰਵਾਉਂਦੇ ਸਾਰ ਘਟ ਗਈ?
ਨਾਲ ਹੀ ਘਟ ਗਈ ਹੈ। ਜਲਨ ਜੀ ਆ ਰਹੀ ਹੈ, ਪਸੀਨਾ ਨਿਕਲ ਰਿਹਾ ਉਹਦੇ ਨਾਲ। ਮੈਨੂੰ ਲੱਗਦਾ ਦੇਸੀ ਇਹ ਆਇਲਮੈਂਟ ਇਹਨਾਂ ਨੇ ਯੂਜ਼ ਕੀਤਾ ਤੇ ਜਿਹੜਾ ਘਰੇਲੂ ਬਣਾਉਂਦੇ ਨੇ, ਤਾਂ ਉਹਦੇ ਨਾਲ ਕਾਫੀ ਫਰਕ ਹੈ।
ਅੱਛਾ ਜੀ, ਠੀਕ ਹੈ। ਨਹੀਂ, ਇਹ ਬਹੁਤ ਅਸੀਂ ਗੋਲੀ ਗੋਲੀ ਖਾਂਦੇ ਵੀ ਜਕੜਨ ਸਾਡੀ ਘੱਟ ਹੋ ਜੇ, ਉਹ ਪੇਨ ਕਿਲਰ, ਤੁਸੀਂ ਪੇਨ ਕਿਲਰ ਵੀ ਖਾਂਦੇ ਹੋ?
ਨਹੀਂ ਜੀ, ਪਰ ਦੇਸੀ ਨਹੀਂ, ਮੈਂ ਕਦੇ ਪੇਨ ਕਿਲਰ ਤਾਂ ਨਹੀਂ ਖਾਂਦੀ, ਕਦੇ ਵੀ ਨਹੀਂ ਖਾਂਦੀ, ਪਰ ਜਿਹੜੇ ਦੇਸੀ ਇਲਾਜ ਹੁੰਦੇ ਨੇ ਉਹ ਵਧੀਆ ਹੁੰਦੇ ਨੇ ਔਰ ਆਇਨਮੈਂਟ ਦਾ ਪਤਾ ਲੱਗ ਰਿਹਾ, ਉਹਦੇ ਚੋਂ ਹੀਟ ਨਿਕਲ ਰਹੀ ਹੈ,
ਪੇਨ ਕਿਲਰ ਨਹੀਂ। ਅੱਛਾ ਅੱਛਾ, ਮਤਲਬ ਤੁਹਾਡੇ ਇੱਥੇ ਹੁਣ ਗਰਦਨ 'ਚ ਮਤਲਬ ਗਰਮ ਗਰਮ ਲੱਗ ਰਿਹਾ,
ਨਿੱਘਾ ਜਿਹਾ ਫੀਲ ਹੋ ਰਿਹਾ, ਉਹਦੇ ਨਾਲ ਆਰਾਮ ਆ ਰਿਹਾ।
ਆਰਾਮ ਆ ਰਿਹਾ।
ਹਾਂਜੀ।
ਅੱਛਾ, ਕਿੰਨੇ ਕੁ ਟਾਈਮ 'ਚ ਤੁਹਾਨੂੰ ਲੱਗਿਆ ਕਿ ਫਰਕ ਪੈਣਾ ਜਿਹੜਾ ਥੋੜਾ ਸ਼ੁਰੂ ਹੋ ਗਿਆ ਸੀ? ਕਾਫੀ ਟਾਈਮ ਤੁਸੀਂ ਮਸਾਜ ਸੈਂਟਰ 'ਚ ਰਹੇ ਹੋ ਅੰਦਰ।
ਮੈਂ ਝੂਠ ਨਹੀਂ ਬੋਲਦੀ, 5-6 ਮਿੰਟਾਂ ਬਾਅਦ ਹੀ ਮੈਨੂੰ ਫਰਕ ਪੈਣਾ ਸ਼ੁਰੂ ਹੋਇਆ, ਤਾਂ ਹੀ ਮੈਂ ਸਟੇਬਲ ਇੱਥੇ ਬਹਿ ਗਈ ਸੀ ਆਰਾਮ ਨਾਲ ਕਰਵਾਉਣ ਲੱਗ।
ਤੁਸੀਂ ਪ੍ਰਧਾਨ ਜੀ ਤੁਹਾਨੂੰ ਕਹਿ ਰਹੇ ਸੀ ਵੀ ਗਰਦਨ ਇੱਧਰ ਉੱਧਰ ਮੋੜ ਕੇ ਦੇਖੋ, ਉਹ ਕੀ?
ਉਹ ਐਕਚੁਅਲੀ ਮੈਂ ਤੁਹਾਨੂੰ ਕਿਹਾ ਨਾ, ਮੇਰੇ ਜਕੜਨ ਹੋ ਰਹੀ ਸੀ।
ਅੱਛਾ, ਗਰਦਨ ਮੁੜਦੀ ਨਹੀਂ ਸੀ ਤੁਹਾਡੀ।
ਹਾਂਜੀ, ਐਵੇਂ ਟੇਢੀ ਨਹੀਂ ਸੀ ਹੋ ਰਹੀ ਲੈਫਟ ਐਂਡ ਰਾਈਟ ਸਾਈਡ ਤੇ, ਤੇ ਉਹ ਜਦੋਂ ਉਹਨਾਂ ਨੇ ਕੀਤੀ ਤਾਂ ਉਹ ਆਰਾਮ ਆਇਆ ਮੈਨੂੰ।
ਅੱਛਾ ਜੀ, ਆਰਾਮ ਆ ਗਿਆ।
ਹਾਂਜੀ।
ਪ੍ਰਧਾਨ ਜੀ, ਕੀ ਕੀਤਾ ਇਹਨਾਂ ਨੂੰ, ਕਿਹੜੀ ਮਸਾਜ ਦਿੱਤੀ ਹੈ?
ਮਸਾਜ ਇਹਨਾਂ ਦੀ ਜਿਹੜੀ ਭੈਣ ਦੀ ਹੈ ਨਾ, ਸਰਵਾਈਕਲ ਹੈ ਜਿਹੜਾ, ਸਰਵਾਈਕਲ ਕਰਕੇ ਨਾ ਜੀ ਇਹ ਪੂਰੀ ਜਕੜਨ ਹੋਈ ਵੀ, ਮਤਲਬ ਇਹ ਮਸਲ ਪੂਰੇ ਟਾਈਟ ਹੋਏ ਵੇ ਸੀਗੇ ਉਹਨਾਂ ਦੀ। ਆਪਾਂ ਜਿਹੜੀ ਆਪਣੇ
ਮੇਰੇ ਹੰਪ ਸੀਗਾ ਬੈਕ ਸਾਈਡ, ਮੇਰੇ ਹੰਪ ਸੀਗਾ ਬੈਕ ਸਾਈਡ ਤੇ।
ਕਿਵੇਂ ਜੀ? ਅੱਛਾ, ਹੰਪ ਜਿਹਾ ਜਿਹੜਾ ਉਹ ਬਣ ਜਾਂਦਾ ਮੋਟਾ ਜਿਹਾ।
ਹਾਂਜੀ ਹਾਂਜੀ ਹਾਂਜੀ, ਸਰਵਾਈਕਲ ਨਾ ਹੁੰਦਾ ਇਹ, ਤੇ ਉਹ ਮਸਾਜ ਦੇ ਨਾਲ ਮੈਨੂੰ ਆਰਾਮ ਆਇਆ।
ਅੱਛਾ ਅੱਛਾ, ਜੀ ਜੀ ਜੀ
ਹਾਂਜੀ,
ਤੇ ਆਪਾਂ ਜਿਹੜੀ ਇਹ ਗਰੀਸ ਹੈਗੀ, ਇਸ ਗਰੀਸ ਦੇ ਨਾਲ ਭੈਣ ਦੀ ਇਹ ਮਸਾਜ ਕਰੀ ਹੈ ਤੇ 5-7 ਮਿੰਟਾਂ ਬਾਅਦ ਭੈਣ ਕਹਿ ਰਹੀ ਹੈ ਮੈਨੂੰ ਐਂ ਹਲਕਾ ਮਹਿਸੂਸ ਹੋ ਰਿਹਾ ਹੈ। ਆਹ ਬਾਕੀ ਤੁਹਾਡੇ ਸਾਹਮਣੇ ਹੈਗੀ।
ਜੀ ਜੀ।
ਆਪਾਂ ਇਸ ਗਰੀਸ ਨਾਲ,
ਨਹੀਂ, ਇਸ ਤਰ੍ਹਾਂ ਗਰੀਸ ਦੇ ਵਿੱਚ ਇਸ ਤਰ੍ਹਾਂ ਦਾ ਹੈ ਕੀ?
ਇਹ 18 ਜੜੀ ਬੂਟਿਆਂ ਦਾ ਅਸੈਂਸ਼ੀਅਲ ਆਇਲ ਦੇ ਵਿੱਚ ਨਾ ਇਹ ਪ੍ਰੋਡਕਟ ਸਾਡਾ ਜਿਹੜਾ ਤਿਆਰ ਹੋਇਆ ਵਾ, 18 ਜੜੀ ਬੂਟਿਆਂ ਦਾ ਅਸੈਂਸ਼ੀਅਲ ਆਇਲ ਹੈ ਜਿਹੜਾ ਬਾਹਰੋਂ ਮੰਗਾਉਣਾ ਮੈਂ, ਇੱਧਰ ਦਾ ਨਹੀਂ ਹੈਗਾ, ਬਾਹਰੋਂ ਮੰਗਾਉਣਾਗਾ।
ਠੀਕ ਹੈ ਜੀ ਜੀ।
ਉਸ ਤੋਂ ਬਾਅਦ ਇਹ ਇਦਾਂ ਦਾ ਕਲਰ ਹੈ ਇਹਦਾ, ਆਹ ਦੇਖੋ, ਆਹ ਕਲਰ ਹੈ, ਬਸ
ਅੱਛਾ, ਆਹੀ ਚੀਜ਼ ਹੈ ਬਸ। ਆ ਤੁਹਾਡੇ ਵੀ ਇਹੀ ਲਗਾਇਆ ਸੀ ਭੈਣ ਜੀ?
ਇਹੀ ਲਗਾਇਆ ਜੀ, ਇਹੀ ਲਗਾਇਆ,
ਅੱਛਾ, ਤੇ ਫਿਰ ਇਹ ਕਿੰਨਾ?
ਇਹ ਪੰਪ ਵਾਲਾ ਇਹੀ ਲਗਾਇਆ ਸੀਗਾ।
ਅੱਛਾ, ਇਹ ਲਗਾਇਆ ਸੀ, ਇਹ ਖੁੱਲੀ ਪਾਈ ਹੋਈ ਹੈ।
ਇਹ ਲਗਾ, ਇਹ ਖੁੱਲੀ ਰੱਖੀ ਹੋਈ ਹੈ ਤਾਂ ਕਿ ਇਹਦੇ ਨਾਲ ਮਸਾਜ ਕਰਦੇ ਆ।
ਅੱਛਾ
ਇਹ ਚੀਜ਼ ਹੈ ਸਾਡੀ ਪੈਕਿੰਗ ਦੇ ਰੂਪ ਦੇ ਵਿੱਚ ਇਹ ਹੈ, ਇਹ ਸਾਡੀ ਖੁੱਲੀ ਮਸਾਜ ਵਾਸਤੇ ਰੱਖੀ ਹੋਈ ਹੈ।
ਅੱਛਾ ਅੱਛਾ ਜੀ ਜੀ।
ਇਹਦੇ ਨਾਲ ਮਸਾਜ ਕਰੀਏ, 5-7 ਮਿੰਟਾਂ ਬਾਅਦ ਭੈਣ ਨੂੰ ਰਿਲੀਫ ਮਿਲੀ ਹੈ। ਇਹਨਾਂ ਨੂੰ ਮੈਂ ਕਿਹਾ ਤੁਸੀਂ 2-3 ਵਾਰ ਆ ਜਾਓ ਸਾਡੇ ਸੈਂਟਰ ਤੇ ਆ ਜਾਓ।
ਕਿੱਥੇ ਸੈਂਟਰ ਕਿੱਥੇ ਜੀ?
ਮੋਹਾਲੀ ਸੈਂਟਰ ਹੈ ਜਿਹੜਾ 2 ਫੇਸ ਮਦਨਪੁਰ ਚੌਂਕ ਨੇੜੇ ਸ਼ੀਤਲਾ ਮਾਤਾ ਮੰਦਿਰ ਹੈ, ਉਹਦੇ ਲਾਗੇ ਆਪਣਾ ਸੁੱਖ ayurveda ਦਾ ਜਿਹੜਾ ਸੈਂਟਰ ਹੈ।
ਅੱਛਾ ਜੀ,
ਤੁਸੀਂ ਹਫ਼ਤੇ 'ਚ 2 ਕੁ ਵਾਰ ਮਸਾਜ ਕਰਾ ਦਿਓ, ਠੀਕ ਹੋ ਜਾਓਗੇ। ਬਸ ਬਸ 2 ਕੁ ਵਾਰ।
ਦੋ ਕੁ ਵਾਰ ਨਾਲ ਹੀ ਭੈਣ ਜੀ ਮੈਨੂੰ ਲੱਗਦਾ ਫਿਰ ਹੁਣ ਤੇ ਤੁਸੀਂ ਪਹੁੰਚਣਾ ਪਊ ਤੁਹਾਨੂੰ, ਜਿੰਨਾ ਕੁ ਰਿਲੀਫ ਤੁਸੀਂ ਦੱਸ ਰਹੇ ਹੋ।
ਨੋ ਡਾਊਟ ਮੈਂ ਜਾ ਰਹੀ ਹਾਂ, ਮੈਂ ਇਹਨਾਂ ਤੋਂ ਐਡਰੈਸ ਲਿਆ ਤਾਂ ਹੀ, ਮੈਂ ਨਹੀਂ ਤਾਂ ਲੈਂਦੀ ਨਹੀਂ ਐਡਰੈਸ, ਮੈਂ ਜਾਊਂਗੀ।
ਅੱਛਾ ਜੀ, ਠੀਕ ਹੈ। ਸੋ ਮੈਨੂੰ ਲੱਗਦਾ ਕਿ ਪ੍ਰਕਾਸ਼ ਪੁਰਬ ਦੇ ਮੌਕੇ ਤੇ ਗੁਰੂ ਸਾਹਿਬ ਨੇ ਤੁਹਾਨੂੰ ਬਹੁਤ ਵਧੀਆ ਇੱਕ ਤੋਹਫਾ ਦੇ ਦਿੱਤਾ, ਤੋਹਫਾ ਹੀ ਦੇਤਾ ਰਿਲੀਫ ਦੇ ਤੌਰ ਤੇ।
ਰਿਲੀਫ ਦਿੱਤਾ, thank you. ਹਾਂ, ਸਹੀ ਗੱਲ ਹੈ।
ਜੀ ਜੀ ਜੀ।
ਹਾਂਜੀ ਹਾਂਜੀ thank you ਜੀ, thank you.
ਚਲੋ ਬਹੁਤ ਬਹੁਤ ਜੀ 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 ਜੀ, ਚਲੋ ਬਹੁਤ ਬਹੁਤ ਸ਼ੁਕਰੀਆ।
ਦੇ ਬਾਅਦ ਤੁਸੀਂ ਐਂ ਕਹੋਗੇ ਵੀ ਮੈਨੂੰ ਗੋਡੇ ਬਦਲਣ ਦੀ ਲੋੜ ਨਹੀਂ, ਉਸੇ ਡਾਕਟਰ ਕੋਲੇ ਮੈਂ ਤੁਹਾਨੂੰ ਭੇਜ ਦੂੰਗਾ।
ਹਾਲੇ ਤਾਂ ਮੇਰੀ ਤਾਂ ਡਾਕਟਰ ਸਾਹਿਬ ਮੇਰੀ ਸਟਾਰਟਿੰਗ ਹੈ ਹਾਲੇ ਤਾਂ।
ਸਟਾਰਟਿੰਗ ਇਹਦਾ ਫਿਰ ਤਾਂ ਤੁਹਾਨੂੰ
ਕੀ ਹੋਇਆ ਜੀ?
ਆ ਗਰੀਸ ਥੋੜਾ ਐਕਸਰੇ ਦੇ ਵਿੱਚ ਆ ਗਿਆ ਵੀ ਗਰੀਸ ਖਤਮ ਹੋ ਰਿਹਾ।
ਅੱਛਾ, ਵੀ ਗਰੀਬ, ਮੈਨੂੰ ਲੱਗਿਆ ਕਿਤੇ ਗਰੀਸ ਐਕਸਰੇ ਚ ਆ ਗਿਆ ਵੀ ਗਰੀਸ ਬਣ ਰਿਹਾ।
ਨਹੀਂ ਨਹੀਂ ਨਹੀਂ,
ਇਹ ਤੁਸੀਂ ਇੱਕ ਮਹੀਨਾ ਤੁਹਾਨੂੰ ਮਸਾਜ ਕਰਾਉਣ ਦੀ ਲੋੜ ਹੈ, ਚਾਹੇ ਮੇਰੇ ਤੋਂ ਕਰਾਓ ਲਗਾਤਾਰ।
ਲਗਾਤਾਰ। ਅੱਛਾ ਜੀ,
ਤੁਸੀਂ ਇੱਕ ਵਾਰ ਆਓ, ਕੋਈ ਘਰ ਦਾ ਮੈਂਬਰ ਨਾਲ ਲਿਆਓ, ਉਹਨੂੰ ਅਸੀਂ ਸਿਖਾ ਦਿਆਂਗੇ, ਉਵੇਂ ਘਰੇ ਕਰ ਲਓ। ਡੱਬੀ ਲੈ ਜਾ ਕਰੋ, ਇੱਕ ਮਹੀਨੇ 'ਚ 2 ਡੱਬੀਆਂ ਲੱਗਣੀਆਂ ਤੁਹਾਡੇ।
ਕੋਈ ਨਹੀਂ, ਉਹ ਤਾਂ ਬਾਡੀ ਮਸਾਜ ਵਾਲੀ ਵੀ ਆਉਂਦੀ ਆ, ਉਹਨੂੰ ਕੋਈ ਗੱਲ ਨਹੀਂ।
ਹਾਂ, ਉਹ ਤੋਂ ਕਰਾ ਸਕਦੇ ਹੋ, ਘਰੇ ਮੇਡ ਹੈ, ਉਹ ਤੋਂ ਕਰਾ ਲਓ।
ਠੀਕ ਆ, ਠੀਕ ਆ।
ਅੱਜ ਕਰਵਾਈਏ ਤੁਸੀਂ?
ਹਾਂਜੀ ਹਾਂਜੀ, ਬਹੁਤ ਅੱਛਾ ਲੱਗਾ ਵੈਸੇ।
ਕੁਛ ਰਿਲੀਫ ਮਿਲਿਆ? ਤੁਸੀਂ ਤਾਂ ਆਪਣੀ ਸਲਵਾਰ ਵੀ ਖਰਾਬ ਕੀਤੀ ਹੈ ਮੂਹਰੋਂ, ਮੈਂ ਦੇਖ ਰਿਹਾ ਸੀ। ਕੁਝ ਫਰਕ ਪਿਆ ਸਲਵਾਰ ਖਰਾਬ ਕਰਨ ਦਾ?
ਨਹੀਂ ਨਹੀਂ, ਠੀਕ ਹੈ। ਨਹੀਂ ਨਹੀਂ, ਬਹੁਤ ਫਾਇਦਾ ਹੋਇਆ। ਸਲਵਾਰ ਤਾਂ ਕੋਈ ਨਹੀਂ, ਆਪਾਂ ਸੇਫਟੀ ਪੈਨ ਲਾ ਲਿਆ।
ਕੀ ਹੋ ਕੀ ਰਿਹਾ ਸੀ?
ਰਿਲੀਫ ਮਿਲਿਆ ਕਾਫੀ, ਮਤਲਬ ਕਿ ਅੱਛਾ ਫੀਲ ਹੋ ਰਿਹਾ, ਪਹਿਲਾਂ ਨਾਲੋਂ ਬੈਟਰ।
ਫਰਕ ਕੀ, ਮਤਲਬ ਕੀ ਲੈ ਕੇ? ਅੱਛਾ, ਜਦੋਂ ਤੁਸੀਂ ਇੱਥੇ ਅੰਦਰ ਮਸਾਜ ਕਰਵਾਉਣ ਤੋਂ ਪਹਿਲਾਂ ਗਏ ਸੀ ਉਸ ਵੇਲੇ ਕੀ ਸੀ ਤੇ ਉਸ ਤੋਂ ਬਾਅਦ ਹੁਣ ਦਾ ਕੀ ਹੈ, ਸਾਨੂੰ ਇਹ ਦੱਸੋ।
ਹਾਂਜੀ, ਜਦੋਂ ਪਹਿਲਾਂ ਸੀ ਉਦੋਂ ਪੇਨ ਫੀਲ ਹੁੰਦੀ ਸੀ ਜਦੋਂ ਮੈਂ ਤੁਰਦੀ ਸੀ, ਹੁਣ ਮਤਲਬ ਕਿ ਠੀਕ ਲੱਗਦਾ, ਰਿਲੀਫ ਹੈ।
ਹੁਣ ਠੀਕ ਹੈ, ਮਤਲਬ ਹੁਣ ਤੁਰਨ ਲੱਗੇ, ਤੁਰ ਕੇ ਦੇਖਿਓ, ਪੇਨ ਰਿਲੀਫ ਮਿਲ ਰਹੀ ਹੈ, ਪੇਨ ਹੋ ਰਹੀ ਹੈ?
ਹਾਂਜੀ, ਨਹੀਂ ਨਹੀਂ, ਹੁਣ ਠੀਕ ਹੈ, ਬੈਟਰ ਹੈ।
ਹੁਣ ਠੀਕ ਹੈ, ਬੈਟਰ ਹੈ।
ਹਾਂਜੀ ਹਾਂ,
ਜੀ ਜੀ। ਪ੍ਰਧਾਨ ਜੀ, ਇਸ ਤਰ੍ਹਾਂ ਦਾ ਕੀ ਪਾਇਆ ਹੋਇਆ ਇਹਦੇ 'ਚ ਤੁਸੀਂ? ਜਿਹੜਾ ਵੀ ਉਧਰੋਂ ਨਿਕਲਦਾ ਉਹ ਕਹਿੰਦੇ ਨੇ ਜੀ ਮੈਂ ਠੀਕ ਹਾਂ, ਮੈਂ ਠੀਕ ਹਾਂ।
ਇਹ ਬਾਕੀ ਤਾਂ ਪਾਉਣ ਦੀ ਤਾਂ ਫਰੂਕੀ ਸਾਹਿਬ ਗੱਲ ਬਾਅਦ ਚ ਹੈ। ਮੈਂ ਤਾਂ ਇਹ ਮੇਰੇ ਸਤਿਗੁਰ ਹੈ ਜਿਹੜੇ ਬਾਬੇ ਨਾਨਕ ਦੀ ਦੇਣ ਹੈ, ਮੈਨੂੰ ਆਪ ਨੂੰ ਨਹੀਂ ਪਤਾ। ਜਦੋਂ ਇਹ ਪ੍ਰੋਜੈਕਟ ਅਸੀਂ ਲੈ ਕੇ ਸ਼ੁਰੂ ਕਰਿਆ ਸੀ ਨਾ, ਇਹ ਬਾਹਰੋਂ ਮੰਗਾਉਣਾ ਮੈਂ, 18 ਜੜੀ ਬੂਟੀਆਂ ਦਾ ਅਸੈਂਸ਼ੀਅਲ ਆਇਲ ਆਉਂਦਾ ਜਿਹੜਾ, ਜਿਹਨੂੰ ਜੜੀ ਬੂਟੀਆਂ ਦਾ ਅਰਕ ਕਹਿੰਦੇ ਨੇ, ਉਹ ਹੈ 18 ਜੜੀ ਬੂਟੀਆਂ ਦਾ ਤੇਲ ਹੈ, ਉਹਦਾ ਇਹ ਗਰੀਸ ਬਣਾਇਆ ਹੋਇਆ ਹੈਗਾ, ਠੀਕ ਹੈ। ਉਹਦੀ ਅਸੀਂ ਮਸਾਜ ਕਰਦੇ ਹਾਂ। ਬਾਕੀ ਉਹਦੀ ਕਮਾਲ ਹੈ, ਬਾਕੀ ਮੇਰਾ ਸਤਿਗੁਰ ਬਾਬਾ ਨਾਨਕ ਹੈ, ਉਹਦੀ ਕਮਾਲ ਹੈ। ਇਹ ਉਹੀ ਕਰਦਾ, ਮੈਨੂੰ ਆਪ ਨੂੰ ਨਹੀਂ ਪਤਾ ਵੀ ਮੈਂ ਕੀ ਕਰਦਾ।
ਤੇ ਫਿਰ ਇਹ ਤਾਂ ਫਿਰ ਜੀ ਗੋਲੀ ਤੋਂ ਵੀ ਪਹਿਲਾਂ ਇੰਨੀ ਛੇਤੀ ਤਾਂ ਗੋਲੀ ਵੀ ਨਹੀਂ ਕੰਮ ਕਰਦੀ ਜਿੰਨੀ ਛੇਤੀ ਤੁਸੀਂ ਨਿਕਲ ਕੇ ਆਏ।
ਵਿਸ਼ਵਾਸ ਦੀ ਗੱਲ ਹੈ ਰੀਅਲੀ। ਫਿਰ ਉਹ ਪਰਮਾਤਮਾ ਦੀ ਮਿਹਰ ਆ ਬਈ, ਉਹਨਾਂ ਨੂੰ ਵਿਸ਼ਵਾਸ ਹੈ ਉਹਨਾਂ ਤੇ ਪੂਰਾ, ਗੱਲ ਸਹੀ ਹੈ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਹੁਣੇ ਹੁਣੇ ਇੱਕ ਬਾਪੂ ਜੀ ਮਸਾਜ ਕਰਵਾ ਕੇ ਹਟੇ ਨੇ, ਉਹਨਾਂ ਦਾ ਐਕਸਪੀਰੀਅੰਸ ਅਸੀਂ ਜਾਣਦੇ ਹਾਂ, ਕਿਹੋ ਜਿਹਾ ਐਕਸਪੀਰੀਅੰਸ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਨਾਂ ਹੈ ਤੁਹਾਡਾ?
ਦੀਪ ਸਿੰਘ।
ਅੱਛਾ, ਹੁਣੇ ਤੁਸੀਂ ਮਸਾਜ ਕਰਵਾ ਰਹੇ ਸੀ, ਕੀ ਪ੍ਰੋਬਲਮ ਹੈ?
ਲੋਅਰ ਬੈਕ ਪੇਨ ਦੀ ਪ੍ਰੋਬਲਮ।
ਲੋਅਰ ਬੈਕ ਪੇਨ ਦੀ। ਅੱਛਾ, ਕੀ ਐਕਸਪੀਰੀਅੰਸ ਕੀ ਹੈ?
ਇਹ ਤਾਂ ਹੁਣ ਪਤਾ ਲੱਗੂ ਜੀ, ਇੱਕ ਦਿਨ ਤੱਕ ਕੁਛ ਨਹੀਂ ਕਹਿ ਸਕਦੇ।
ਅੱਛਾ,
ਹਾਂਜੀ, ਕਈ ਦਿਨ ਜਾਣਾ ਪਊਗਾ, ਫਿਰ ਉਸ ਤੋਂ ਬਾਅਦ ਰਿਜ਼ਲਟ ਆਉਣਗੇ।
ਠੀਕ ਹੈ। ਹੁਣ ਤੁਸੀਂ ਕਰਵਾ ਕੇ ਹਟੇ ਹੋ, 19 21 ਦਾ ਮਾੜਾ ਮੋਟਾ ਕੁਝ ਫਰਕ
ਚਲੋ ਇੱਦਾਂ ਥੋੜ੍ਹਾ ਜਿਹਾ ਰਿਲੈਕਸ ਤਾਂ ਹੁੰਦਾ ਹੀ ਹੈ।
ਰਿਲੈਕਸ ਹੋਏ ਹੋ?
ਹਾਂਜੀ।
ਜੀ ਜੀ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ। ਅੱਜ ਸੁੱਖ ayurveda ਵੱਲੋਂ ਇੱਕ ਕੈਂਪ ਹੈਗਾ ਸੀ ਜਿਹੜਾ ਉਹ ਗੁਰਦੁਆਰਾ ਸ੍ਰੀ ਅੰਬ ਸਾਹਿਬ ਦੇ ਵਿੱਚ ਖਾਸ ਕਰਕੇ ਲਗਾਇਆ ਗਿਆ ਹੈ। ਲੋਕਾਂ ਦੇ ਗੋਡੇ, ਮੋਢੇ, ਸਰਵਾਈਕਲ ਦਾ ਜਿਹੜਾ ਟ੍ਰੀਟਮੈਂਟ ਹੈਗਾ, ਇਲਾਜ ਹੈਗਾ। ਪ੍ਰਧਾਨ ਜੀ, ਫਿਰ ਕੋਈ ਸੀ ਪੇਨ ਕਿਲਰ, ਕੋਈ ਅਸੀਂ ਕਹਿ ਲਈਏ ਕਿ ਕੋਈ ਟੀਕਾ, ਕੋਈ ਗੋਲੀ, ਕੁਝ ਨਹੀਂ ਕਰਦੇ ਜੀ?
ਬਿਲਕੁਲ ਜੀ ਬਿਲਕੁਲ, ਕੋਈ ਪੇਨ ਕਿਲਰ ਨਹੀਂ ਦਿੰਦੇ, ਕੋਈ ਟੀਕਾ ਨਹੀਂ ਕਰਦੇ ਲਾਉਂਦੇ, ਕੋਈ ਆਪਰੇਸ਼ਨ ਨਹੀਂ ਸਾਡੇ ਕੋਲੇ।
ਠੀਕ ਹੈ,
ਸਾਡਾ ਜਿਹੜਾ ਜੜੀ ਬੂਟੀਆਂ ਦੇ ਤੇਲ ਹੈ, ਜਿਹੜਾ ਅਸੈਂਸ਼ੀਅਲ ਆਇਲ ਦਾ ਬਣਿਆ ਹੋਇਆ ਪ੍ਰੋਡਕਟ ਹੈ, ਉਹਦੀ ਅਸੀਂ ਮਸਾਜ ਕਰਕੇ ਬੈਕ ਪੇਨ, ਸਰਵਾਈਕਲ, ਗੋਡੇ, ਮੋਢੇ ਤੇ ਸਰੀਰ 'ਚ ਕਿਤੇ ਵੀ ਪ੍ਰੋਬਲਮ ਹੈ, ਉਹ ਸਾਰੀਆਂ ਅਸੀਂ ਮਸਾਜ ਦੁਆਰਾ ਠੀਕ ਕਰਦੇ ਹਾਂ ਜੀ।
ਹਾਂਜੀ। ਠੀਕ ਹੈ। ਅੱਛਾ, ਜੇਕਰ ਤੁਹਾਨੂੰ ਮਿਲਣਾ ਹੋਵੇ, ਕਿਸੇ ਨੇ ਆਪਣੀ ਗੱਲ, ਕੋਈ ਆਪਣੀ ਪ੍ਰੋਬਲਮ ਡਿਸਕਸ ਕਰਨੀ ਹੋਵੇ, ਕਿੱਥੇ ਮਿਲ ਸਕਦੇ ਨੇ? ਡਾਕਟਰ ਕਿੱਥੇ ਬੈਠੇ ਨੇ?
ਉਹ ਤੁਸੀਂ ਲੁਧਿਆਣੇ, ਬਰਨਾਲੇ ਤੇ ਮੋਹਾਲੀ, ਤਿੰਨ।
ਕੀ ਕੀ ਐਡਰੈਸ ਹੈ?
ਸਾਡਾ ਐਡਰੈਸ ਹੈਗਾ ਗਾ ਮਦਨਪੁਰ ਚੌਂਕ, 2 ਫੇਸ, ਸੀਤਲਾ ਮਾਤਾ ਮੰਦਿਰ ਦੇ ਨਾਲ ਮੋਹਾਲੀ। ਤੇ ਲੁਧਿਆਣੇ ਦੇ ਵਿੱਚ ਜਿਹੜਾ ਸੈਂਟਰ ਹੈ ਉਹ ਮਾਡਲ ਟਾਊਨ, ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਤੇ ਕ੍ਰਿਸ਼ਨਾ ਮੰਦਿਰ, ਉਹਦੇ ਵਿਚਾਲੇ ਟਿਊਸ਼ਨ ਮਾਰਕੀਟ ਹੈ, 30 ਨੰਬਰ ਸ਼ੋਰੂਮ ਹੈ ਤੇ ਉੱਥੇ ਆ ਕੇ ਮਿਲ ਸਕਦੇ ਆ। ਬਰਨਾਲੇ ਸੇਖਾ ਰੋਡ, 9 ਨੰਬਰ ਗਲੀ, ਮੇਨ ਸੜਕ ਤੇ ਨਾਮਧਾਰੀ ਫਲੈਕਸ ਦੇ ਨਾਲ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਵੀਡੀਓ ਦੇਖਣ ਤੋਂ ਬਾਅਦ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਜੇਕਰ ਇਹ ਵੀਡੀਓ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਸ਼ੇਅਰ ਕਰ ਸਕਦੇ ਹੋ ਤਾਂ ਉਹਨਾਂ ਲੋਕਾਂ ਨਾਲ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਲੋਕਾਂ ਨੂੰ ਗੋਡਿਆਂ ਦੀ, ਮੋਢਿਆਂ ਦੀ, ਸਰਵਾਈਕਲ ਦੀ ਦਿੱਕਤ, ਇਸ਼ੂ ਹੈਗੀ ਹੈ, ਉਹ ਆਪਣੀ ਇਸ ਵੀਡੀਓ ਦੇ ਜ਼ਰੀਏ ਤਾਂ ਕਿ ਰਾਹਤ ਪਾ ਸਕਣ। ਧੰਨਵਾਦ।